Hello guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਛੇ ਤੇ ਅੱਜ ਆਪਾਂ ਹੋ ਗਏ ਜੀ ਲੇਟ ਤੇ ਸਵੇਰ ਤੋਂ ਪੈ ਰਿਹਾ ਸੀਗਾ ਮੀਂਹ। ਅੱਜ ਦਿਨ ਹੈਗਾ ਮੰਗਲਵਾਰ। ਚਲੋ ਆਪਾਂ ਗੱਲਬਾਤ ਕਰਦੇ ਆਂ ਵੀ ਅੱਜ ਦਾ ਹੋਲਸੇਲ ਦਾ ਰੇਟ ਕੀ ਆ ਤੇ ਮੀਂਹ ਕਾਰਨ ਵੀ ਸਬਜ਼ੀਆਂ ਦੇ ਰੇਟ ਵੱਧਦੇ ਆ ਜਾਂ ਘਟਦੇ ਆ। ਚਲੋ ਆਪਾਂ ਗੱਲਬਾਤ ਕਰੀਏ ਜੀ, ਤੁਹਾਨੂੰ ਆਪਾਂ ਦਿਖਾਉਂਦੇ ਆ ਵੀ ਅੱਜ ਦਾ ਕੀ ਭਾਅ ਰਿਹਾ ਜੀ। ਜੀ ਦੋਸਤੋ, ਚਲੋ ਆਪਾਂ ਕਰੀਏ ਗੱਲਬਾਤ ਕਰਦੇ ਆਂ ਆਪਾਂ ਵੀ ਅੱਜ ਸਬਜ਼ੀਆਂ ਦਾ ਹੋਲਸੇਲ ਦਾ ਰੇਟ ਕੀ ਹੈ ਜੀ। ਤੇ ਮੀਂਹ ਕਾਰਨ ਨਾ ਬਹੁਤ ਜ਼ਿਆਦਾ ਮੀਂਹ ਪਿਆ ਪਈ ਗਿਆ ਸਵੇਰ ਤੋਂ ਤੇ ਸਾਰੇ ਸਬਜ਼ੀ ਵਾਲੇ ਸਬਜ਼ੀ ਵਾਲੇ ਬਾਈ ਹੋਰੀ ਸਾਰੇ ਲੇਟ ਆਏ ਨੇ ਅੱਜ।
ਪੈਂਤੀ ਰੁਪਏ, ਪੈਂਤੀ ਰੁਪਏ ਕਿਲੋ ਕਿੰਨੇ ਆਇਆ?
ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ ਅੱਜ ਦਾ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਤੋਰੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਡੇਢ ਸੌ ਦਾ ਪੰਜ ਕਿਲੋ ਆ ਜੀ ਭਿੰਡੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਕੱਦੂਆਂ ਦਾ ਭਾਅ ਹੈਗਾ ਚਾਲੀ ਰੁਪਏ ਟੋਕਰੇ ਵਾਲਿਆਂ ਦਾ ਭਾਅ ਜੀ। ਜੇ ਕਿਸੇ ਨੇ ਬੰਦੇ ਨੇ ਖੁੱਲਾ ਲੈਣਾ, ਪੰਜ ਕਿਲੋ ਦਾ ਭਾਅ ਜੀ। ਇਹ ਆਪਾਂ ਗ੍ਰੇਡ ਬਾਰੇ ਵੀ ਗੱਲਬਾਤ ਕਰਾਂਗੇ ਵੀ ਕੱਦੂ ਦਾ ਕੀ ਭਾਅ ਜੀ। ਹਾਂਜੀ ਦੋਸਤੋ, ਕੱਚੇ ਚੌਲੇ ਦਾ ਭਾਅ ਹੈਗਾ ਜੀ ਡੇਢ ਸੌ ਤੋਂ ਲੈ ਕੇ ਦੋ ਸੌ ਰੁਪਏ ਤੱਕ ਦਾ ਭਾਅ ਹੋ ਗਿਆ ਜੀ ਚੌਲੇ ਦਾ ਕੱਚੀ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਹੈਗਾ ਪੰਸੇਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ ਡੇਢ ਸੌ ਦਾ ਪੰਜ ਕਿਲੋ ਦਾ ਭਾਅ ਜੀ ਮੂਲੀ ਦਾ ਅੱਜ ਦਾ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਢਾਈ ਸੌ ਰੁਪਏ ਦਾ ਦਰਜਨ ਦਾ ਭਾਅ ਜੀ ਦਾ ਪਾਲਕ ਦਾ ਜੀ। ਤੇ ਪੁਦੀਨੇ ਦਾ ਭਾਅ ਹੈਗਾ ਜੀ ਸੌ ਰੁਪਏ ਦਾ ਦਰਜਨ ਦਾ ਭਾਅ ਜੀ ਪੁਦੀਨੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਧਨੀਏ ਦਾ ਭਾਅ ਹੈਗਾ ਸੱਤਰ ਤੋਂ ਅੱਸੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਇਹ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਕਰੀਏ ਗੱਲਬਾਤ ਵੀ ਅੱਜ ਕੱਦੂ ਦਾ ਕੀ ਭਾਅ ਹੈ ਤੇ ਸਬਜ਼ੀਆਂ ਦਾ ਕੀ ਭਾਅ ਜੀ ਅੱਜ ਦਾ। ਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਚਲੋ ਆਪਾਂ ਗੱਲਬਾਤ ਕਰੀਏ ਜਾ ਕੇ ਵੀ ਅੱਜ ਦਾ ਕੀ ਭਾਅ ਰਿਹਾ ਜੀ। ਹਾਂ ਬਾਈ ਹੈਰੀ, ਕਿਵੇਂ ਹੋ? ਠੀਕ ਆ ਬਾਈ? ਟਾਈਮ ਅੱਜ ਮੀਂਹ, ਸਵੇਰ ਤੋਂ ਮੀਂਹ ਪੈ ਰਿਹਾ ਸੀ ਅੱਜ।
ਹੋਰ ਆਉਣੇ ਯਾਰ ਆਪਾਂ
ਫਿਰ ਸਬਜ਼ੀ
ਪੈ ਜਾਂਦਾ ਉਹ ਤਾਂ ਬੁਰਾ ਹਾਲ ਜਿਹਾ ਹੋਇਆ।
ਅੱਛਾ, ਸਬਜ਼ੀ ਦਾ ਰੇਟ ਮਿਲਿਆ ਜਾਂ ਨਹੀਂ ਮਿਲਿਆ ਆਪਣੀ ਦਾ ਅੱਜ?
ਨਹੀਂ, ਵਧੀਆ ਰੇਟ ਰਿਹਾ ਬਾਈ।
ਰੇਟ ਵਧੀਆ ਰਿਹਾ, ਕੱਲ ਵਾਲੀ ਮਿਲੀ ਜਾਂਦਾ ਉਹੀ?
ਹਾਂ ਹਾਂ ਬਾਈ, ਚੱਲੀ ਜਾਂਦਾ।
ਚਲੋ ਵਧੀਆ ਵੀਰੇ। ਉਹ ਚਲੋ ਗਰਮੀ ਤੋਂ ਵੀ ਥੋੜੀ ਜਿਹੀ ਰਾਹਤ ਮਿਲ ਗਈ।
ਹਾਂ ਹਾਂ ਬਾਈ।
ਤੇ ਅੱਜ ਕੱਦੂਆਂ ਦਾ ਕੀ ਭਾਅ ਰਿਹਾ ਜੀ ਅੱਜ ਆਪਣੇ ਦਾ?
ਕੱਦੂ ਬਾਈ ਅੱਜ ਕੱਦੂ ਐ ਸਮਝ ਲਓ ਤੀਹ ਰੁਪਏ ਕਿਲੋ ਵਿਕਿਆ ਯਾਰ।
ਹਾਂਜੀ ਦੋਸਤੋ, ਤੀਹ ਰੁਪਏ ਦਾ ਭਾਅ ਰਿਹਾ ਜੀ ਕੱਦੂ ਦਾ ਅੱਜ ਦਾ ਜੀ। ਠੀਕ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ, ਵੀਹ ਰੁਪਏ ਕਿਲੋ ਦਾ ਭਾਅ ਜੀ ਅੱਜ ਦਾ ਹਰੀ ਮਿਰਚ ਦਾ ਜੀ। ਬੰਦ ਲਿਫਾਫੇ ਦਾ ਭਾਅ ਜੀ ਇਹਦਾ। ਠੀਕ ਹੈ ਜੀ। ਹਾਂਜੀ ਦੋਸਤੋ, ਬਾਈ ਨੂੰ ਪੁੱਛਦੇ ਆ ਵੀ ਅੱਜ ਦਾ ਵੱਡੇ ਗਵਾਰੇ ਦਾ ਕੀ ਭਾਅ ਰਿਹਾ, ਕੀ ਭਾਅ ਰਿਹਾ ਵੱਡੇ ਭਾਈ ਅੱਜ ਇਹਦਾ?
ਦੋ ਸੌ ਤੋਂ ਢਾਈ ਸੌ ਰੁਪਏ ਵਿੱਚ ਵਿੱਚ ਰਹੇ।
ਹਾਂਜੀ ਦੋਸਤੋ, ਗਵਾਰੇ ਦਾ ਭਾਅ ਹੈਗਾ ਜੀ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਦਾ ਭਾਅ ਜੀ ਅੱਜ ਦਾ ਵੱਡੇ ਗਵਾਰੇ ਦਾ ਭਾਅ ਜੀ ਅੱਜ ਦਾ। ਇਹ ਪੰਸੇਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਚਿਬੜਾਂ ਦਾ ਭਾਅ ਹੈਗਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਚਿਬੜਾਂ ਦਾ ਜੀ ਅੱਜ ਦਾ।
ਹਾਂਜੀ ਦੋਸਤੋ, ਪੇਠੇ ਦਾ ਭਾਅ ਹੈਗਾ ਜੀ ਅੱਜ ਦਾ ਸੱਤ ਰੁਪਈਆ ਤੋਂ ਲੈ ਕੇ ਅੱਠ ਰੁਪਏ ਤੱਕ ਦਾ ਭਾਅ ਹੋ ਗਿਆ ਜੀ ਅੱਜ ਦਾ ਪੇਠੇ ਦਾ ਜੀ ਅੱਜ ਦਾ। ਠੀਕ ਹੈ ਜੀ, ਪੇਠੇ ਦਾ ਰੇਟ ਵੱਧ ਚੁੱਕਿਆ ਜੀ ਅੱਜ ਤੋਂ। ਹਾਂਜੀ ਦੋਸਤੋ, ਗੋਲ ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ ਸੌ ਰੁਪਏ ਦਾ ਪੰਸੇਰੀ ਦਾ ਭਾਅ ਜੀ ਅੱਜ ਦਾ ਗੋਲ ਬੈਂਗਣੀ ਦਾ ਜੀ। ਤੇ ਲੰਬੇ ਵਾਲੀ ਬੈਂਗਣੀ ਦਾ ਭਾਅ ਹੈਗਾ ਜੀ ਸੌ ਰੁਪਏ ਦਾ ਭਾਅ ਜੀ, ਇਹ ਵੀ ਪੰਸੇਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ ਅੱਜ ਦਾ ਤੀਹ ਤੋਂ ਲੈ ਕੇ ਬੱਤੀ ਰੁਪਏ ਤੱਕ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ। ਜਾਲ ਵਾਲੇ ਕਰੇਲੇ ਦਾ, ਪੂਰੇ ਵਧੀਆ ਟੌਪ ਦੇ ਕਰੇਲੇ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਬਾਈ ਹਿੰਮਤਪੁਰੇ ਵਾਲੇ ਨਾਲ ਬਾਈ ਨਾਲ ਕਰਦੇ ਆਂ ਗੱਲਬਾਤ ਵੀ ਅੱਜ ਚੌਲੇ ਦਾਣੇ ਵਾਲਾ ਕੀ ਭਾਅ ਲਾਤਾ।
ਮੋਟੀ ਤੋਰੀ ਲਾ ਦੇ ਜੀ, ਅੱਠ ਲਾ ਦੇ, ਚੱਲ ਅੱਠ ਲਾ ਦੇ।
ਕੀ ਭਾਅ ਲਾਤਾ ਦਾਣੇ ਵਾਲੇ ਚੌਲੇ ਵ- ਵੱਡੇ ਭਾਈ?
ਚੌਲਾ ਦਾਣੇ ਵਾਲਾ ਡੇਢ ਸੌ ਦਾ ਪੰਜ ਕਿਲੋ ਹੈ ਜੀ।
ਹਾਂਜੀ ਦੋਸਤੋ, ਡੇਢ ਸੌ ਦਾ ਪੰਜ ਕਿਲੋ ਲਾਤਾ ਬਾਈ ਨੇ ਦਾਣੇ ਵਾਲਾ ਚੌਲੇ ਦਾ ਭਾਅ ਜੀ ਅੱਜ ਦਾ ਜੀ ਇਹ। ਤੇ ਬਾਈ ਨਾਲ ਹਿੰਮਤ ਹਿੰਮਤਪੁਰ ਵਾਲੇ ਬਾਈ ਨਾਲ ਇਹਦੇ ਨਾਲ ਵੀ ਗੱਲ ਕਰਦੇ ਆਂ ਵੀ ਕਰੇਲਿਆਂ ਦਾ ਵੇਟ ਕਰੇਲਿਆਂ ਦਾ ਅੱਜ ਕੀ ਭਾਅ ਰਿਹਾ। ਬਾਈ ਕਹਿੰਦਾ ਵੀ ਜਦੋਂ ਠੰਡ ਹੋ ਜਾਂਦਾ ਮੇਰਾ ਰੇਟ ਘਟ ਜਾਂਦਾ ਕਹਿੰਦਾ। ਚਲੋ ਅੱਜ ਗੱਲਬਾਤ ਕਰਦੇ ਆਂ ਵੀ ਅੱਜ ਮੀਂਹ ਪੈ ਗਿਆ ਤੇ ਕਰੇਲਿਆਂ ਦਾ ਭਾਅ ਕੀ ਰਹਿ ਗਿਆ ਜੀ। ਕਰੇਲਿਆਂ ਦਾ ਕੀ ਭਾਅ ਰਿਹਾ ਜੀ ਅੱਜ ਤੁਹਾਡਾ?
ਅੱਸੀ ਰੁਪਏ ਕਿਲੋ ਜੀ।
ਹਾਂਜੀ ਦੋਸਤੋ, ਅੱਸੀ ਰੁਪਏ ਕਿਲੋ ਜੀ ਦਾ ਭਾਅ ਰਹਿ ਗਿਆ ਜੀ ਅੱਜ ਦਾ ਵੀ। ਠੀਕ ਆ ਜੀ, ਕਿਲੋ ਦਾ ਭਾਅ ਜੀ ਇਹਦਾ ਅੱਜ ਦਾ ਜੀ ਇਹ। ਠੀਕ ਆ ਜੀ। ਹਾਂਜੀ ਦੋਸਤੋ, ਬਾਈ ਹਿੰਮਤਪੁਰੇ ਤੋਂ ਬਾਈ ਹੋਰੀ ਆ ਵੀ, ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਦੇਸੀ ਗਵਾਰੇ ਦਾ ਕੀ ਭਾਅ ਰਿਹਾ ਜੀ ਅੱਜ ਦਾ। ਠੀਕ ਹੈ, ਤੇ ਚਲੋ ਮੌਸਮ ਵੀ ਅੱਜ ਖਰਾਬ ਆ ਥੋੜਾ ਜਿਹਾ, ਚਲੋ ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਕੀ ਭਾਅ ਜੀ। ਹੋਰ ਬਾਈ ਹਿੰਮਤਪੁਰੇ ਵਾਲਾ ਬਾਈ ਠੀਕ ਆ?
ਠੀਕ ਹੈ ਜੀ।
ਤੇ ਅੱਜ ਦੇਸੀ ਗਵਾਰੇ ਦਾ ਕੀ ਭਾਅ ਰਿਹਾ ਜੀ ਅੱਜ?
ਇਹ ਪਹਿਲਾਂ ਵਿਕਦੇ ਇੱਕ ਸੌ ਦਸ ਰੁਪਏ, ਸੌ ਰੁਪਏ, ਅੱਜ ਨੱਬੇ ਰੁਪਏ।
ਹਾਂਜੀ ਦੋਸਤੋ, ਅੱਜ ਨੱਬੇ ਰੁਪਏ ਕਿਲੋ ਦਾ ਭਾਅ ਰਹਿ ਗਿਆ ਜੀ ਅੱਜ ਦਾ ਜੀ। ਠੀਕ ਹੈ ਜੀ, ਦੇਸੀ ਗਵਾਰੇ ਦਾ ਸਾਢੇ ਚਾਰ ਸੌ ਦਾ ਪੰਜ ਕਿਲੋ ਦਾ ਭਾਅ ਜੀ ਦੇਸੀ ਗਵਾਰੇ ਦਾ ਜੀ ਅੱਜ ਦਾ।
ਗੰਢੇ ਇਹ ਚਾਲੀ ਰੁਪਏ ਕਿਲੋ।
ਹਾਂਜੀ ਦੋਸਤੋ, ਚਲਾਈ ਦਾ ਭਾਅ ਹੈਗਾ ਜੀ ਅੱਜ ਦਾ ਇੱਕ ਸੌ ਵੀਹ ਰੁਪਏ ਦਾ ਦਰਜਨ ਦਾ ਭਾਅ ਜੀ ਚਲਾਈ ਦਾ ਸਾਗ ਦਾ ਜੀ ਇਹਦਾ। ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਡੇਢ ਸੌ ਦਾ ਪੰਜ ਕਿਲੋ ਦਾ ਭਾਅ ਜੀ, ਗ੍ਰੇਡ ਦਾ, ਬੰਦ ਗ੍ਰੇਡ ਦਾ ਭਾਅ ਜੀ ਇਹ। ਠੀਕ ਹੈ ਜੀ, ਜੇ ਕਿਸੇ ਨੇ ਲੈਣੀ ਆ ਪੰਜ ਕਿਲੋ ਵੀ ਮਿਲ ਜੂ ਜੀ, ਜੇ ਕਿਸੇ ਨੇ ਲੈਣੀ ਆ ਪੱਤ ਗੋਭੀ ਜੀ, ਡੇਢ ਸੌ ਦੀ ਪੰਜ ਕਿਲੋ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਈ ਬੂਟੇ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਮਿਰਚ ਦਾ ਕੀ ਭਾਅ ਰਿਹਾ। ਬੂਟੇ ਬਾਈ, ਮਿਰਚ ਦਾ ਕੀ ਭਾਅ ਚੱਲਿਆ ਜੀ ਅੱਜ ਦਾ ਅੱਜ?
ਅੱਜ ਵੀਰੇ ਵੀਹ ਤੋਂ ਲੈ ਕੇ ਪੈਂਤੀ।
ਹਾਂਜੀ ਦੋਸਤੋ, ਵੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਰਿਹਾ ਜੀ ਮਿਰਚ ਦਾ ਜੀ, ਹਰੀ ਮਿਰਚ ਦਾ ਜੀ ਅੱਜ ਦਾ ਭਾਅ ਜੀ ਇਹ ਬਰਨਾਲਾ ਮੰਡੀ ਦਾ ਜੀ। ਹਾਂਜੀ ਦੋਸਤੋ, ਅੱਜ ਦਾ ਟਮਾਟਰ ਦਾ ਭਾਅ ਹੈਗਾ ਜੀ, ਅੱਜ ਦਾ ਬਰਨਾਲੇ ਦਾ ਬਾਜ਼ਾਰ ਹੈਗਾ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ। ਜੀ ਦੋਸਤੋ, ਪਹਾੜੀ ਗਾਜਰ ਦਾ ਭਾਅ ਹੈਗਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ, ਵਧੀਆ ਗਾਜਰਾਂ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਨਿੰਬੂ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਡੱਬੇ ਦਾ ਭਾਅ ਹੈਗਾ ਜੀ ਅੱਜ ਦਾ ਚਾਲੀ ਰੁਪਏ ਕਿਲੋ ਦਾ ਭਾਅ ਜੀ ਅੱਜ ਦਾ ਨਿੰਬੂ ਦਾ ਜੀ, ਇਹ ਬੰਦ ਡੱਬੇ ਦਾ ਭਾਅ ਜੀ ਅੱਜ ਦਾ।
ਦੋਸਤੋ, ਚੈਨਾ ਖੀਰੇ ਦਾ ਭਾਅ ਹੈਗਾ ਜੀ ਸਾਢੇ ਪੰਜ ਸੌ ਰੁਪਏ ਦਾ ਲਿਫਾਫੇ ਦਾ ਭਾਅ ਜੀ, ਵੀਹ ਕਿਲੋ ਦਾ ਲਿਫਾਫੇ ਦਾ ਭਾਅ ਜੀ ਅੱਜ ਦਾ ਚੈਨਾ ਖੀਰੇ ਦਾ। ਪੂਰਾ ਵਧੀਆ ਟੌਪ ਦਾ ਖੀਰਾ ਜੀ ਇਹ। ਹਾਂਜੀ ਦੋਸਤੋ, ਦੇਸੀ ਖੀਰੇ ਦਾ ਭਾਅ ਹੈਗਾ ਜੀ ਅੱਜ ਦਾ ਪੰਦਰਾਂ ਰੁਪਏ ਦਾ ਭਾਅ ਜੀ ਖੀਰੇ ਦਾ ਜੀ। ਠੀਕ ਹੈ ਜੀ। ਬੰਦ ਲਿਫਾਫੇ ਦਾ ਭਾਅ ਜੀ, ਘੱਟੋ ਘੱਟ ਇਹਦੇ ਵਿੱਚ ਵੀਹ ਕਿਲੋ ਜਾਂ ਅਠਾਰਾਂ ਕਿਲੋ ਦਾ ਵਜਨ ਹੁੰਦਾ ਜੀ ਇਹਦੇ ਵਿੱਚ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਹੈਗਾ ਜੀ ਅੱਜ ਦਾ ਸੌ ਰੁਪਏ ਦਾ ਬਾਜ਼ਾਰ ਆ ਜੀ ਅੱਜ ਦਾ ਜੀ ਬਰਨਾਲਾ ਮੰਡੀ ਦਾ ਜੀ। ਬੰਦ ਬੋਰੀ ਦਾ ਭਾਅ ਜੀ ਅੱਜ ਦਾ ਹਰੇ ਮਟਰਾਂ ਦਾ ਜੀ। ਹਾਂਜੀ ਦੋਸਤੋ, ਫੁੱਲ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਡੱਬੇ ਦਾ ਭਾਅ ਹੈਗਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਬਰਨਾਲਾ ਮੰਡੀ ਦਾ, ਬੰਦ ਡੱਬੇ ਦਾ ਭਾਅ ਜੀ ਅੱਜ ਦਾ ਜੀ। ਸ਼ਿਮਲਾ ਵਾਲੀ ਗੋਭੀ ਹੈ ਜੀ ਪੂਰੀ ਵਧੀਆ। ਹਾਂਜੀ ਦੋਸਤੋ, ਅਰਬੀ ਦਾ ਭਾਅ ਹੈਗਾ ਬੰਦ ਬੋਰੀ ਦਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਅਰਬੀ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਅਠਾਈ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ, ਬੰਦ ਲਿਫਾਫੇ ਦਾ ਭਾਅ ਜੀ ਸ਼ਿਮਲਾ ਮਿਰਚ ਦਾ। ਪੂਰੀ ਵਧੀਆ ਟੌਪ ਦੀ ਮਿਰਚ ਹੈ ਜੀ ਇਹ। ਠੀਕ ਹੈ ਜੀ, ਅੱਜ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਆ। ਤੋ ਲਸਣ ਦਾ ਭਾਅ ਹੈਗਾ ਜੀ ਬੰਦ ਬੋਰੀ ਦਾ ਅੱਜ ਦਾ ਭਾਅ ਹੈਗਾ ਜੀ ਸੱਤਰ ਰੁਪਏ ਤੋਂ ਲੈ ਕੇ ਪਚੱਤਰ ਰੁਪਏ ਤੱਕ ਦਾ ਭਾਅ ਜੀ ਲਸਣ ਦਾ। ਵਧੀਆ ਟੌਪ ਦੇ ਲਸਣ ਦਾ ਭਾਅ ਜੀ ਅੱਜ ਦਾ। ਦੋਸਤੋ, ਅਦਰਕ ਦਾ ਭਾਅ ਹੈਗਾ ਤੀਹ, ਬੰਦ ਬੋਰੀ ਦਾ ਭਾਅ ਹੈਗਾ ਜੀ ਅੱਜ ਦਾ ਬਰਨਾਲਾ ਮੰਡੀ ਦਾ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ। ਵਧੀਆ ਟੌਪ ਦੇ ਅਦਰਕ ਦਾ ਭਾਅ ਜੀ ਅੱਜ ਦਾ। ਤੋ ਸਫੈਦੇ ਅੰਬ ਦਾ ਭਾਅ ਹੈਗਾ ਜੀ ਅੱਜ ਦਾ ਸੱਤਰ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਹੋ ਗਿਆ ਜੀ ਸਫੈਦੇ ਅੰਬ ਦਾ ਜੀ ਅੱਜ ਦਾ ਜੀ। ਇਹ ਬੰਦ ਗ੍ਰੇਡੀਆਂ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਪਪੀਤੇ ਦਾ ਭਾਅ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਹੈ ਜੀ ਬੰਦ ਗ੍ਰੇਡ ਦਾ ਜੀ ਅੱਜ ਦਾ ਜੀ ਭਾਅ ਪਪੀਤੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਲੂ ਬੁਖਾਰੇ ਦਾ ਭਾਅ ਹੈਗਾ ਜੀ ਤੀਹ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਆਲੂ ਬੁਖਾਰਿਆਂ ਦਾ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਲੀਚੀ ਦਾ ਭਾਅ ਘਟ ਚੁੱਕਿਆ ਜੀ ਮੀਂਹ ਦੇ ਮੌਸਮ ਦੇ ਕਾਰਨ ਥੋੜਾ ਜਿਹਾ। ਗਿਆਰਾਂ ਸੌ ਦੀ ਪੇਟੀ ਦਾ ਭਾਅ ਰਹਿ ਗਿਆ ਜੀ। ਦਸ ਕਿਲੋ ਹੁੰਦਾ ਬੰਦ ਪੇਟੀ ਦੇ ਵਿੱਚ ਲੀਚੀ ਦਾ ਵਜਨ ਜੀ। ਅੱਜ ਦਾ ਭਾਅ ਗਿਆਰਾਂ ਸੌ ਦਾ ਡੱਬਾ ਰਹਿ ਗਿਆ ਜੀ ਬੰਦ ਲੀਚੀ ਦਾ। ਹਾਂਜੀ ਦੋਸਤੋ, ਕੀਵੀ ਦਾ ਭਾਅ ਹੈਗਾ ਜੀ ਅੱਜ ਦਾ ਪੰਦਰਾਂ ਸੌ ਰੁਪਏ ਦਾ ਭਾਅ ਜੀ। ਇਹਦੇ ਵਿੱਚ ਸੋਲਾਂ ਪੀਸ ਹੁੰਦੇ ਆ ਜੀ ਇਹਦੇ ਵਿੱਚ। ਠੀਕ ਹੈ ਜੀ, ਕੀਵੀ ਦਾ ਭਾਅ ਅੱਜ ਦਾ ਜੀ ਇਹ ਬਰਨਾਲਾ ਮੰਡੀ ਦਾ ਜੀ। ਹਾਂਜੀ ਦੋਸਤੋ, ਦਸਹਿਰੀ ਅੰਬ ਦਾ ਭਾਅ ਹੈਗਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਦਸਹਿਰੀ ਅੰਬ ਦਾ ਜੀ। ਪੂਰੇ ਵਧੀਆ ਟੌਪ ਦੇ ਅੰਬ ਦਾ ਭਾਅ ਜੀ ਅੱਜ ਦਾ ਜੀ ਇਹ ਬਰਨਾਲਾ ਮੰਡੀ ਦਾ, ਬੰਦ ਰੇਟ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਅੱਜ ਦਾ ਭਾਅ ਹੈਗਾ ਜੀ ਦਸਹਿਰੀ ਅੰਬ ਦਾ ਬੰਦ ਗ੍ਰੇਡ ਦਾ ਭਾਅ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਬਰਨਾਲਾ ਮੰਡੀ ਦਾ ਜੀ। ਇਹ ਸਾਰੇ ਗ੍ਰੇਡਾਂ ਦਾ ਭਾਅ ਜੀ ਕਿ ਇਕੱਲੇ ਇੱਕ ਗ੍ਰੇਡ ਦਾ ਭਾਅ ਇਹ?
ਹਾਂਜੀ ਦੋਸਤੋ, ਸਾਰੇ ਗ੍ਰੇਡ ਦਾ ਭਾਅ ਇਹ ਬੋਲੀ ਦਾ ਜੀ ਅੱਜ ਦਾ ਜੀ ਇਹ, ਠੀਕ ਹੈ ਜੀ। ਸਾਰੇ ਗ੍ਰੇਡ ਲੈਣੇ ਪੈਂਦਾ ਜੇ ਕਿਸੇ ਨੇ ਲੈਣਾ। ਹੋਲਸੇਲ ਦਾ ਰੇਟ ਹੁੰਦਾ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਦਸਹਿਰੀ ਅੰਬ ਦਾ ਜੀ ਇਹਦਾ। ਦੋਸਤੋ, ਬੰਦ ਡੱਬੇ ਦੇ ਵਿੱਚ ਵਜਨ ਹੁੰਦਾ ਪੰਜ ਕਿਲੋ ਦਾ ਭਾਅ ਜੀ ਗਿਆਰਾਂ ਸੌ ਰੁਪਏ ਦੀ ਪੇਟੀ ਦਾ ਭਾਅ ਜੀ ਇਹਦਾ ਸੇਬ ਦਾ ਜੀ। ਪੂਰਾ ਵਧੀਆ ਟੌਪ ਦਾ ਸੇਬ ਆ ਜੀ ਇਹ, ਠੀਕ ਹੈ ਜੀ। ਪੰਜ ਕਿਲੋ ਹੁੰਦਾ ਸੇਬ ਇਹਦੇ ਵਿੱਚ, ਗਿਆਰਾਂ ਸੌ ਦੀ ਪੇਟੀ ਰਹਿ ਜਾਂਦੀ ਆ ਬੰਦ ਡੱਬੇ ਦੀ ਜੀ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ ਜੀ ਅੱਜ ਦਾ। ਤੇ ਮੌਸਮੀ ਦਾ ਭਾਅ ਹੈਗਾ ਜੀ ਤੇਰਾਂ ਸੌ ਦਾ ਬੰਦ ਬੋਰੀ ਆ ਜੀ ਤੇਰਾਂ ਸੌ ਦੀ, ਵੀਹ ਕਿਲੋ ਦੀ ਬੋਰੀ ਹੁੰਦੀ ਹੈ ਜੀ ਇਹ। ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਹੈ ਤੇ ਆਲੂ ਦੇ ਪਿਆਜ਼ ਦਾ ਜੀ। ਅੱਜ ਬਾਬੂ ਜੀ ਨਾਲ ਕਰਦੇ ਹਾਂ ਗੱਲਬਾਤ ਜੀ, ਅੱਜ ਆਲੂ ਦਾ ਕੀ ਭਾਅ ਹੈ ਤੇ ਮੌਸਮ ਵੀ ਠੰਡਾ। ਬਾਬੂ ਜੀ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਮੀਂਹ ਪੈ ਗਿਆ। ਨਮਸਤੇ ਬਾਬੂ ਜੀ।
हाँ जी।
ਨਮਸਤੇ ਜੀ।
नमस्ते भाई।
ਹੋ ਠੀਕ ਹੋ ਜੀ?
बढ़िया बढ़िया।
ਫਿਰ ਪੈ ਗਿਆ ਮੀਂਹ ਜੀ ਅੱਜ, ਮੌਸਮ ਠੰਡਾ ਵਧੀਆ ਹੋ ਗਿਆ ਠੰਡਾ ਜੀ ਹੁਣ।
हाँ भी बढ़िया, ठंडा हो गई बढ़िया। हाँ।
ਤੇ ਅੱਜ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਆਪਣੇ ਦਾ?
आलू भी कह दिए साढ़े पाँच सौ रुपये।
ਅੱਛਾ ਜੀ, ਕਿਹੜਾ ਆਲੂ ਆ ਜੀ ਇਹ ਆਪਣਾ? ਇਹ ਭਾਈ ਡਾਇਮੰਡ ਵਿਕਿਆ ਜੀ ਸਾਢੇ ਪੰਜ ਸੌ ਰੁਪਏ ਦਾ ਭਾਅ ਜੀ ਬੰਦ ਬੋਰੀ ਦਾ ਜੀ ਇਹ।
डायमंड डायमंड। ते ये लाल भी साढ़े पाँच सौ।
ਹਾਂਜੀ ਦੋਸਤੋ, ਐਲ ਆਰ ਬੀ ਸਾਢੇ ਪੰਜ ਸੌ ਰੁਪਏ ਦਾ ਭਾਅ ਜੀ, ਲਾਲ ਆਲੂ ਦਾ ਭਾਅ ਜੀ ਅੱਜ ਦਾ ਜੀ। ਦੋਸਤੋ, ਆਹ ਡਾਇਮੰਡ ਵਿਕਿਆ ਜੀ, ਅੱਜ ਦਾ ਭਾਅ ਹੈਗਾ ਜੀ ਇਹਦਾ ਪੰਜ ਸੌ ਰੁਪਏ ਦਾ ਭਾਅ ਜੀ ਬੰਦ ਬੋਰੀ ਦਾ ਜੀ ਭਾਅ ਜੀ ਇਹਦਾ।
पाँच सौ रुपये। ते
ਹਾਂਜੀ ਦੋਸਤੋ, ਗੈਤੀ ਦਾ ਭਾਅ ਹੈਗਾ ਜੀ ਆਲੂ ਦਾ ਸਾਢੇ ਤਿੰਨ ਸੌ ਰੁਪਏ ਦਾ ਭਾਅ ਜੀ ਬੰਦ ਬੋਰੀ ਦਾ ਜੀ ਇਹਦਾ। ਦੋਸਤੋ, ਆਪਾਂ ਬਾਬੂ ਹੋਰਾਂ ਨਾਲ ਗੱਲਬਾਤ ਕਰਦੇ ਹਾਂ ਜੀ ਅੱਜ ਦਾ ਪਿਆਜ਼ ਦਾ ਕੀ ਭਾਅ ਹੈ ਤੇ ਚਲੋ ਆਪਾਂ ਗੱਲਬਾਤ ਕਰਦੇ ਹਾਂ ਜੀ, ਠੀਕ ਹੈ ਜੀ। ਤੇ ਆਹ ਗੱਡੀ ਖੜੀ ਆ, ਆਪਾਂ ਗੱਡੀ ਬਾਰੇ ਵੀ ਗੱਲਬਾਤ ਕਰਦੇ ਹਾਂ ਕਿ ਅੱਜ ਦਾ ਕੀ ਭਾਅ ਹੈ ਜੀ ਪਿਆਜ਼ ਦਾ। ਹਾਂਜੀ ਦੋਸਤੋ, ਬਾਬੂ ਜੀ ਨਾਲ ਕਰਦੇ ਹਾਂ ਗੱਲ। ਭਾਅ ਜੀ ਅੱਜ ਦਾ ਗੱਡੀ ਦਾ ਭਾਅ ਕੀ ਰਿਹਾ ਜੀ ਬੋਰੀ ਬੰਦ ਦਾ ਜੀ? ਕੀ ਭਾਅ ਰਿਹਾ ਜੀ ਬਾਬੂ ਜੀ ਮਥਾਣੀ ਦਾ?
ग्यारह रुपए किलो।
ਹਾਂਜੀ ਦੋਸਤੋ, ਗਿਆਰਾਂ ਰੁਪਏ ਕਿਲੋ ਦਾ ਭਾਅ ਜੀ ਮਥਾਣੀ ਦਾ ਜੀ, ਬੰਦ ਬੋਰੀ ਦਾ ਭਾਅ ਜੀ ਅੱਜ। ਹਾਂਜੀ ਦੋਸਤੋ, ਗੱਡੀ ਵਾਲੇ ਭਾਅ ਖੁੱਲਾ ਪਿਆ ਜੀ ਪਿਆਜ਼ ਨੂੰ ਦਿਖਾਉਣੇ ਆ ਤੇ ਸੁੱਕਾ ਪਿਆਜ਼ ਆ ਪੂਰਾ ਟੌਪ ਦਾ ਜੀ, ਗਿਆਰਾਂ ਰੁਪਏ ਦਾ ਭਾਅ ਜੀ ਮਥਾਣੀਆਂ ਦਾ ਜੀ। ਤੇ ਆਪਾਂ ਉਧਰਲੇ ਬਾਰੇ ਵੀ ਗੱਲਬਾਤ ਕਰਦੇ ਆ, ਬਾਬੂ ਨੂੰ ਕੀ ਭਾਅ ਜੀ ਅੱਜ? ਕੀ ਭਾਅ ਬਾਬੂ ਜੀ?
चौदह रुपए।
ਹਾਂਜੀ ਦੋਸਤੋ, ਚੌਦਾਂ ਰੁਪਏ ਭਾਅ ਜੀ, ਲੋਕਲ ਪਿਆਜ਼ ਆ ਜੀ ਇਹ ਵੀ ਤੇ ਸੁੱਕਾ ਪਿਆਜ਼ ਆ ਪੂਰਾ ਵਧੀਆ ਜੀ। ਚੌਦਾਂ ਰੁਪਏ ਦਾ ਭਾਅ ਜੀ ਇਹਦਾ, ਚੌਦਾਂ ਰੁਪਏ ਕਿਲੋ ਦਾ ਭਾਅ ਜੀ ਇਹਦਾ, ਸੁੱਕਾ ਪਿਆਜ਼ ਆ ਪੂਰਾ ਵਧੀਆ। ਹਾਂਜੀ ਦੋਸਤੋ, ਨਾਸ਼ਕ ਦਾ ਪਿਆਜ਼ ਪਿਆਜ਼ ਦਾ ਭਾਅ ਹੈਗਾ ਜੀ ਪੱਚੀ ਰੁਪਏ ਦਾ ਭਾਅ ਜੀ ਅੱਜ ਦਾ ਜੀ, ਠੀਕ ਹੈ ਜੀ, ਨਾਸ਼ਕ ਦਾ ਪਿਆਜ਼ ਜੀ। ਤੇ ਲੋਕਲ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਬਾਰਾਂ ਰੁਪਏ ਕਿਲੋ ਦਾ ਭਾਅ ਜੀ, ਬੰਦ ਬੋਰੀ ਦਾ ਭਾਅ ਜੀ ਅੱਜ ਦਾ ਜੀ। ਇਹ ਸੁੱਕਾ ਪਿਆਜ਼ ਆ ਇਹ ਵੀ ਲਾਲ ਜੀ।